ਲਾਂਭੇ ਵਾਲੀ ਗੱਲ ਹੀ ਨਹੀਂ ਹੈਗੀ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੀਪੇ ਕੋਲੇ ਪਹੁੰਚੇ ਹੋਏ ਸੀਗੇ, ਪਿੰਡ ਬੈਣੀਵਾਲ ਤੇ ਜ਼ਿਲ੍ਹਾ ਮਾਨਸਾ। ਮਿੱਤਰੋ, ਇਹ ਪਿੰਡ ਜਿਹੜਾ ਹੈਗਾ ਮਿੱਤਰੋ ਆਪਣਾ ਹੀ ਪਿੰਡ ਹੈਗਾ। ਆਪਾਂ ਆਪਦੇ ਪਿੰਡ ਦੇ ਵਿੱਚ ਵੀਡੀਓ ਬਣਾ ਰਹੇ ਹਾਂ ਮਿੱਤਰੋ, ਤੇ ਪਰ ਤੁਹਾਨੂੰ ਮੈਂ ਇੱਕ ਟੌਪ ਦੀ ਆਹ ਮੱਝ ਦੀ ਜਾਣਕਾਰੀ ਲੈ ਕੇ ਦੇਵਾਂਗਾ ਸੀਪੂ ਤੋਂ। ਮੱਝ ਦਾ ਕੱਦ ਕਾਠ ਮਿੱਤਰੋ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਮੈਂਹ ਹੈਗੀ। ਇਧਰਲੇ ਪਾਸੇ ਇੱਕ ਆਹ ਮੱਝ ਆ ਗਈ ਜਿਹੜੀ, ਇਹ ਮੱਝ ਵੀ ਬਾਈ ਕਹਿੰਦਾ ਸੂਣ ਵਾਲੀ ਹੈ, ਪਰ ਆਪਾਂ ਆਹ ਮੱਝ ਜਿਹੜੀ ਹੈਗੀ ਹੈ ਨਾ ਚੰਗੇ ਮੁੱਲ ਵਾਲੀ ਕਹਿੰਦਾ ਆਪਾਂ ਇਹ ਦੇ ਦਾਂਗੇ। ਤੇ ਇਹ ਦੁੱਧ ਵਾਲਾ ਪੱਖ ਜਿਹੜਾ ਰਹੂਗਾ ਇਹਦਾ ਬਹੁਤ ਜ਼ਿਆਦਾ ਚੰਗਾ ਦੁੱਧ ਦਿੰਦੀ ਹੈ ਇਹ ਮੱਝ। ਤੇ ਇਧਰਲੇ ਪਾਸੇ ਆ ਗਈ ਇਹਦੀ ਪਿਛਲੇ ਸਾਲ ਦੀ ਆਹ ਕੱਟੀ, ਇਹ ਵੀ ਚੈੱਕ ਕਰ ਲਓ ਤੁਸੀਂ, ਇਹਦੀ ਵੀ ਗਰੋਥ ਗਰੋਥ ਜਿਹੜੀ ਹੈਗੀ ਪੂਰੀ ਚੰਗੀ ਹੈ। ਤੇ ਇੱਕ ਇਹਨਾਂ ਕੋਲ ਆਹ ਮੱਝ ਆ ਗਈ, ਆਮ ਜ਼ਿਮੀਂਦਾਰ ਬੰਦੇ ਨੇ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੀ।
ਮੇਰਾ ਨਾਮ ਬਾਈ ਸੰਦੀਪ ਸਿੰਘ ਆ, ਪਿੰਡ 'ਚ ਸੀਪੂ ਕਹਿ ਦਿੰਦੇ ਹੈਗੇ।
ਸੀਪੂ ਕਹਿ ਦਿੰਦੇ ਹਨਾ, ਮੈਂ ਮੈਂ ਸੀਪਾ ਹੀ ਕਹਿ ਦਿੰਦਾ ਹੁੰਦਾ ਹੈਗਾ।
ਹਾਂ ਹਾਂ, ਤੂੰ ਸੀਪਾ ਕਹਿ ਦਿੰਦਾ ਹੈਗਾ।
ਅੱਛਾ ਸੀਪੂ, ਮੈਨੂੰ ਐਂ ਦੱਸ, ਜਿਵੇਂ ਆਪਣਾ ਚੱਲ ਪਿੰਡ ਦੀ ਡਿਟੇਲ ਵੀ ਦੱਸ ਹੀ ਦਿੱਤੀ ਆਪਣਾ, ਵੀ ਸਿੱਧੂ ਮੂਸੇ ਵਾਲੇ ਪਿੰਡ ਤੋਂ ਆਪਣਾ ਪਿੰਡ ਬਾਰਾਂ ਕਿਲੋਮੀਟਰ ਰਹਿ ਗਿਆ, ਮਾਨਸਾ ਤੋਂ ਛੱਬੀ ਕੁ ਰਹਿੰਦਾ, ਤੇਰਾਂ ਤੇਰਾਂ ਚੌਦਾਂ ਕਿਲੋਮੀਟਰ।
ਹਾਂ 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 ਹਾਂ, ਤਲਵੰਡੀ ਤੋਂ ਤੇਰਾਂ ਚੌਦਾਂ। ਹਾਂ
ਅੱਛਾ ਸੀਪੇ, ਜਿਵੇਂ ਮੈਨੂੰ ਐਂ ਦੱਸ, ਜਿਹੜੀ ਤੇਰੀ ਆਹ ਮੈਂਹ ਆ ਗਈ ਜਿਹੜੀ ਅੱਜ ਆਪਾਂ ਦੇਣੀ ਆ ਹਨਾ, ਇਹਦਾ ਸੂਆ ਦੱਸ ਹੁਣ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ ਬਈ ਸੂਆ ਤਾਂ ਵੇਖਣ ਨੂੰ ਠੀਕ ਹੈ, ਰੀਨਲ ਚੌਥਾ ਸੂਆ ਸੂਗੀ, ਚਾਹੇ ਦੀ ਤੂੰ ਤੀਜਾ ਮੰਨ ਲਾ।
ਹਾਂ ਠੀਕ ਆ, ਵੀ ਭਲਾ ਤੀਜਾ ਵੀ ਕਹਿ ਸਕਦੇ ਸੀ,
ਹਾਂ ਹਾਂ, ਤੀਜਾ ਕਹਿ ਸਕਦੇ ਆ, ਪਰ ਚੌਥਾ ਸੂਆ ਸੂ ਆਪਣੇ ਕੋਲ।
ਚੌਥਾ ਸੂਆ ਸੂਗੀ।
ਹਾਂ
ਅੱਛਾ ਸੀਪਿਆ, ਫਿਰ ਮੈਨੂੰ ਐਂ ਦੱਸ ਵੀ ਚੌਥਾ ਸੂਆ ਸੂੰਦੀ ਆ ਹਨਾ, ਇਹ ਹੁਣ ਕਿੰਨੇ ਦਿਨ ਹੋਰ ਲੈ ਕੇ ਜਾਊਗੀ?
ਹਾਂ, ਇਹਦੇ ਬਾਈ ਛੱਬੀ ਸਤਾਈ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਹਜੇ ਹਫਤਾ ਪਿਆ।
ਹਾਂ, ਹਫਤਾ ਪਿਆ ਬਾਈ।
ਤੇ ਫਿਰ ਮੈਨੂੰ ਕਹਿ ਦਿੰਦੇ, ਤੂੰ ਕਹਿ ਦੇਣਾ ਪੰਡ ਲੈ ਵੀ ਤਾਂ ਹੁਣੀ ਲਈ ਖੜੀ ਆ ਇਹ
ਹਾਂ, ਤੂੰ ਆਪ ਹੀ ਦੇਖ ਲੈ, ਤੇਰੇ ਸਾਹਮਣੇ ਆ ਬਈ।
ਹਨਾ।
ਹਾਂ
ਅੱਛਾ, ਕਿੰਨਾ ਦੁੱਧ ਚੋਇਆ ਫਿਰ ਤੁਸੀਂ?
ਬਈ, ਚੋਇਆ ਆਪਾਂ ਇਹਦੇ ਚ ਸਤਾਰਾਂ ਅਠਾਰਾਂ ਲੀਟਰ ਦੁੱਧ ਚੋਇਆ ਜਮਾ ਡੱਬੇ ਵਾਲਾ।
ਡੱਬੇ ਮਾਰਮਾ ਜਮਾ ਅਠਾਰਾਂ ਚੋਂ ਅਠਾਰਾਂ ਤੱਕ ਜਮਾ ਹਨਾ।
ਹਾਂ ਹਾਂ ਜਮਾ। ਹਾਂ,
ਤੇ ਹੁਣ ਜਿਹੜਾ ਹੈਗਾ ਆਪਾਂ ਕਹਿ ਕੇ ਕਿੰਨਾ ਦੇਣੀ ਹੈ ਵੀ ਤੂੰ ਇਹ ਗੱਲ?
ਕਹਿ ਕੇ ਬਈ ਆਪਾਂ ਅਠਾਰਾਂ ਕਿਹਾ, ਅਠਾਰਾਂ ਤੋਂ ਪਲੱਸ ਦੇਵੇ, ਜੇ ਆਪਾਂ ਅਠਾਰਾਂ ਦੇ ਚਵਾਈ ਵੀ ਕਰਾ ਦਾਂਗੇ, ਆਪੋ ਰੇਟ ਉਹੀ ਹਿਸਾਬ ਨਾਲ ਕਰ ਦਾਂਗੇ,
ਅੱਛਾ ਠੀਕ ਹੈ ਵੀ। ਅੱਛਾ, ਚਵਾ ਕੇ ਵੀ ਦੇ ਦੇਗਾ ਜੇ ਬੰਦਾ ਤੇਰੇ ਘਰੋਂ ਮਤਲਬ ਚੋ ਕੇ ਲਿਆਉਣ ਦਾ ਚਾਹਵਾਨ ਹੋਵੇ, ਉਹਨੂੰ ਚਵਾ ਕੇ ਦੇ ਦੇ।
ਚਵਾ ਕੇ ਵੀ ਦੇ ਦਾਂਗੇ। ਹਾਂ, ਆਪਾਂ ਦੁੱਧ ਉਵੇਂ ਤਿਆਰ ਕਰਕੇ ਡੱਬੇ ਭਰਾ ਕੇ ਦੇ ਦਾਂਗੇ, ਆਪਾਂ ਰੇਟ ਉਹੀ ਜਿਹਾ ਕਰ ਦਾਂਗੇ ਫਿਰ।
ਠੀਕ ਆ। ਹੁਣ ਆਪਾਂ ਦੁੱਧ ਮੈਂ ਕਹਿੰਦਾ ਵੀ ਆਪਾਂ ਅਠਾਰਾਂ ਵੀ ਛੱਡ ਸੋਲਾਂ ਕਹਿ ਦਈਏ ਹਨਾ।
ਹਾਂ, ਸੋਲਾਂ ਕਹਿ ਦੇ, ਜਿਹਦੀ ਪੰਦਰਾਂ ਕਹਿ ਦੇ, ਸੋਲਾਂ ਕਹਿ ਦੇ।
ਹਾਂ, ਸੋਲਾਂ ਹੀ ਕਹਿ ਦੇ, ਕੋਈ ਗੱਲ ਨਹੀਂ।
ਹਾਂ,
ਤੇ ਅੱਛਾ, ਇਹਨੂੰ ਖੋਲ ਫਿਰ ਆਪਾਂ ਤੋੜ ਕੇ ਦਿਖਾਈਏ। ਇਹਦਾ ਪਤਾ ਕੋਈ ਮਤਲਬ ਕਿਹੜੇ ਸਾਹਣ ਤੋਂ ਜਾਂ ਟੀਕੇ ਤੋਂ?
ਇਹ ਆਪਣੇ ਬਈ ਹੁਣ ਤਾਂ ਇਸ ਟਾਈਮ ਨਿੰਮਾ ਬਾਈ ਨੀਗਾ, ਉਹਦੇ ਚ ਕੋਹੇਨੂਰ ਤੋਂ ਉਹ ਤੋਂ ਗੱਭਣਾ ਹੁਣ।
ਹਾਂ, ਕੋਹੇਨੂਰ ਤੋਂ। ਹਾਂ ਠੀਕ ਆ, ਲਿਆ ਕਰਾਂ ਖੋਲ।
ਹਾਂ,
ਲੋ ਵੀ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜੀ ਮੱਝ ਆ ਮੱਝ ਬਾ ਕਮਾਲ ਆ, ਪਰ ਇੱਕ ਮਿੰਟ ਖੜਾ ਲਾ ਸੀ ਪਿਆ। ਲੈ ਵੀ ਆਹ ਦੇਖੋ, ਹੁਣ ਕੱਦ ਕਾਠ ਦੀ ਕੋਈ ਤਥਾ ਨਹੀਂ। ਇੱਕ ਜਿਹੜੀ ਹੈਗੀ ਇਹਦੇ ਵਿੱਚ ਆਪਾਂ ਦੱਸ ਦਈਏ ਵੀ ਜਿਹੜਾ ਇੱਧਰਲਾ ਇਹਦਾ ਆਹਾ ਆਹ ਪੁੜਾ ਇਹ ਮਾੜਾ ਜਿਹਾ ਬੈਠਾ ਹੋਇਆ, ਤੇ ਹੁਣ ਲੈ ਚੱਲ, ਇਹ ਇੱਧਰਲਾ ਜਮਾ ਸਹੀ ਹੈ।
ਆਹ ਪੋੜਾ ਬਈ।
ਕੱਦ ਕਾਠ ਕੰਨੀਓ ਯਾਰ ਤੁਹਾਨੂੰ ਮੱਝ ਦੀ ਨਾ ਮਤਲਬ ਕੋਈ ਲਾਂਭੇ ਵਾਲੀ ਗੱਲ ਹੀ ਨਹੀਂ ਹੈਗੀ, ਕੱਦ ਕਾਠ ਬਹੁਤ ਆ। ਹੁਣ ਇੱਧਰਲਾ ਪੁੜਾ ਜਿਹਾ ਦੇਖ ਲਓ ਤੁਸੀਂ ਹਨਾ, ਤੇ ਇੱਧਰੋਂ ਦੇਖ ਲਓ ਤੁਸੀਂ। ਇਹ ਛੋਟੀ ਹੁੰਦੀ ਕੋਈ ਬਾਈ ਕਹਿੰਦਾ ਡਿੱਗੀ ਡੁੱਗੀ ਸੀਗੀ, ਇਹ ਵੀ ਮੱਝ ਵੀ ਜਿਹੜੀ ਹੈਗੀ ਨਾ ਬਾਈ ਇਹ ਲੈ ਕੇ ਆਏ ਹੋਏ ਹੈਗੇ। ਪਹਿਲਾਂ ਆਹ ਦੇਖੋ ਹੁਣ ਕੱਦ ਕਾਠ ਦੀ ਵੇਲ ਬੂਲ ਦੀ ਬਹੁਤ ਜ਼ਿਆਦਾ ਚੰਗੀ ਹੈ ਤੇ ਲੇਵਾ ਦੇਖੋ ਮਾਂ ਦੀ ਧੀ ਨੇ ਜਿਹੜਾ ਤਿਆਰ ਕਰਦੀ ਤੁਰੀ ਆਉਂਦੀ ਹੈ ਨਾ, ਥਣ ਵੀ ਜਿਹੜਾ ਹੈਗਾ ਚੰਗਾ। ਇਹ ਹੌਲੀ ਹੌਲੀ ਲੈ ਚੱਲ
ਬਸ।
ਲੈ ਵੀ ਆਹ ਦੇਖੋ ਬਹੁਤ ਸੋਹਣੇ ਆਰਡਰ ਕੁਆਲਿਟੀ ਵਾਲੀ ਆ, ਚੰਗਾ ਲੇਵਾ ਤਿਆਰ ਕਰਦੀ ਤੁਰੀ ਆਉਂਦੀ ਆ। ਬਾਕੀ ਜਿਹੜੀ ਗੱਲਬਾਤ ਹੈਗੀ ਆ ਮੱਝ ਦੇ ਵਿੱਚ ਉਹ ਆਪਾਂ ਦੱਸ ਹੀ ਦਿੱਤੀ। ਸਿੱਪੇ ਮੈਨੂੰ ਐਂ ਦੱਸ ਵੀ ਥਣਾਂ ਦੀ ਗਾਰੰਟੀ ਰਹੂ?
ਹਾਂ ਜੀ, ਥਣਾਂ ਦੀ ਗਾਰੰਟੀ ਹੈ ਬਈ, ਜਿਵੇਂ ਆਦਾ ਜਮਾ ਚੈੱਕ ਕਰ ਲੈ ਕੋਈ ਆ ਕੇ,
ਠੀਕ ਵੀ ਦੁੱਧ ਬਾਅਦ ਜਮਾ ਓਕੇ ਆ?
ਜਮਾ ਓਕੇ ਆ, ਚਾਹੇ ਮੂਹਰਲੇ ਥਣਾਂ 'ਚ ਇੱਕੋ ਆ ਜਮਾ, ਮਗਰਲੇ 'ਚ ਇੱਕੋ ਜਾਗਾ।
ਅੱਛਾ, ਦੁੱਧ ਦਾ ਕੋਈ ਲਾਂਭਾ ਨਹੀਂ ਆਉਂਦਾ, ਅਗਲਾ ਘਰੇ ਵਾਪਸ ਬੰਨ ਜੇ ਜੇ ਗੱਭਣ ਲੈ ਕੇ ਜਾਂਦਾ ਕੋਈ।
ਹਾਂ, ਕੋਈ ਲਾਂਭਾ ਨਹੀਂ ਗਾ ਇਹ ਕੋਈ ਧਾਰ ਦਾ ਵੀ ਉਹ ਵਾਪਸ ਬੰਨ ਜੇ ਜੇ। ਹਾਂ
ਬਾਕੀ ਆਪਾਂ ਨੂੰ ਤਾਂ ਕੋਈ ਡਰ ਹੈ ਨਹੀਂਗਾ, ਤੂੰ ਮਤਲਬ ਸਵਾ ਕੇ ਵੀ ਦੇ ਦੇਗਾ।
ਹਾਂ, ਸਵਾ ਕੇ ਵੀ ਦੇ ਦਾਂਗੇ, ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਇੰਨਾ ਕੋਈ ਕਾਹਲ ਨਹੀਂ ਗੀ।
ਠੀਕ ਹੈ, ਚੱਲ ਫਿਰ ਬੰਨ।
ਹਾਂ, ਆਪਣੇ ਕੋਲ ਤਾਂ ਦੋ ਸੂਣ ਵਾਲੀਆਂ ਨੇ ਵੀ ਇਕੱਠੀਆਂ ਹਟਣਗੀਆਂ, ਫਿਰ ਤਾਂ ਕਰਕੇ ਸੇਲ ਕਰਦੇ ਆ।
ਹਾਂ ਚੱਲ ਕੋਈ ਗੱਲ ਨਹੀਂ, ਉਹ ਤਾਂ ਦੇਖ ਮੈਨੂੰ ਪਤਾ ਹੀ ਆ, ਆਪਣਾ ਸੌ ਜ਼ਿਮੀਂਦਾਰਾਂ ਦਾ ਹਿਸਾਬ ਕਿਤਾਬ ਹੁੰਦਾ।
ਹਾਂ ਹਾਂ
ਨਹੀਂ ਮੱਝ ਤੇਰੀ ਜਿਹੜੀ ਹੈਗੀ ਚੰਗੇ ਕੱਦ ਕਾਠ ਵਾਲੀ ਆ, ਸੋਹਣੀ ਵੀ ਆ, ਚੰਗੇ ਬੱਚੇ ਪੈਦਾ ਕਰੂਗੀ। ਤੈਨੂੰ ਦੱਸਾਂ ਗੱਲ, ਕੱਟੀ ਬੜੀ ਸੋਹਣੀ ਇਹਦੀ ਮਗਰਲੇ ਸਾਲ ਦੀ ਹਨਾ।
ਹਾਂ ਹਾਂ ਬਈ, ਹਾਂ
ਲੈ ਜਾ ਬੰਨਦੇ ਕਰਾਂ, ਇੱਕ ਵਾਰੀ ਆਪਾਂ ਹੋਰ ਦਿਖਾ ਦਈਏ। ਲੈ ਵੀ ਆਹਾ ਮੱਝ ਜਿਹੜੀ ਹੈਗੀ ਆ ਅਠਾਰਾਂ ਲੀਟਰ ਵਾਲੀ ਮੱਝ ਦਿਖਾਉਣ ਲੱਗੇ ਆ। ਬਾਕੀ ਦੁੱਧ ਸੋਲਾਂ ਕਿਲੋ ਮੰਨ ਕੇ ਤੁਸੀਂ ਲਿਜਾ ਸਕਦੇ ਹੋ। ਤੇ ਥਣ ਲੇਵੇ ਦੀ ਆਪਾਂ ਇੱਕ ਵਾਰੀ ਨੇੜੇ ਲਾ ਦਈਏ। ਦਿਨ ਹਜੇ ਗਰੰਟੀ ਵਾਲੇ ਛੇ ਸੱਤ ਪਏ ਆ।
ਜਮਾ ਬਈ ਕਾਪੀ ਦੇ ਲਿਖੇ ਪਏ ਆਪਣੇ ਕੋਲੇ, ਸਤਾਈ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ। ਅੱਛਾ ਹੁਣ ਮੈਨੂੰ ਮੁੱਲ ਵਾਲਾ ਗੇਅਰ ਕੱਢ ਕੇ ਰਹਿੰਦਾ, ਮੁੱਲ ਕਿਵੇਂ ਕਰੇਗਾ? ਜਾਂ ਮੇਰੀ ਗੱਲ ਸੁਣ ਲੈ ਇੱਕ ਮਿੰਟ, ਪਿੰਡ ਵਾਲਾ ਮੁੱਲ ਨਹੀਂ ਕਰਨਾ, ਜਮੀ ਟਾਟਾ ਬਾਟਾ ਕਰਨਾ ਕੰਮ।
ਮੁੱਲ ਵਾਲਾ ਬਈ ਦੇਖ ਲੈ। ਠੀਕ ਹੈ ਠੀਕ ਹੈ।
ਦੱਸ ਹੁਣ।
ਆਪਾਂ ਬਈ ਇੱਕ ਮੁੱਲ ਜਮਾ ਇਹਦਾ ਲੈਣ ਦੇਣਾ ਇੱਕ ਸੱਤਰ ਹੈਗਾ।
ਇੱਕ ਸੱਤਰ।
ਹਾਂ ਠੀਕ ਹੈ।
ਠੀਕ ਆ। ਤੇ ਜੇ ਕੋਈ ਚਵਾ ਕੇ ਲਿਆਣੀ ਚਾਹੁੰਦਾ ਹੋਵੇ
ਚਵਾ ਕੇ ਬਈ ਫਿਰ ਉਹ ਜਿਹਾ ਆਪਾਂ ਪੰਦਰਾਂ ਹਜ਼ਾਰ ਰੁਪਏ ਵੱਧ ਲਵਾਂਗੇ।
ਪੰਦਰਾਂ ਹਜ਼ਾਰ ਵੱਧ, ਅਠਾਰਾਂ ਲੀਟਰ ਦੇ ਡੱਬੇ ਮਰਵਾਉਣੇ ਹੋਣ।
ਹਾਂ, ਅਠਾਰਾਂ ਲੀਟਰ ਦੇ ਡੱਬੇ ਮਾਰ।
ਅੱਛਾ ਚੱਲ ਛੱਡ ਪਰੇ, ਚਵਾ ਕੇ ਵਾਲਾ ਵੀ ਹੋ ਗਿਆ, ਪਰ ਗੱਬਣ ਮੈਂ ਜਮਾ ਟਾਟਾ ਬਾਟਾ ਕਿੰਨੇ ਦੀ ਦਿੰਦਾ?
ਹਾਂ,
ਸੱਤਰ ਵੀ ਛੱਡ, ਜਮੀ ਦਿਲ ਵਾਲਾ ਭੇਤ ਖੋਲ ਦੇ।
ਪੂਰੇ ਇੱਕ ਪੈਂਹਠ ਦੀ ਦੇ ਦਾਂਗੇ।
ਇੱਕ ਪੈਂਟ ਦੀ।
ਹਾਂ, ਨੰਬਰ ਅਠਾਨਵੇਂ ਸੱਤ ਤਰੇਹਠ ਜ਼ੀਰੋ ਸਤਵੰਜਾ ਨੜਿਨਵੇਂ,
ਚੱਲ ਕੋਈ ਗੱਲ ਨੀ, ਨੰਬਰ ਬੋਲ। ਅਠਾਨਵੇਂ ਸੱਤ ਸੌ ਤਰੇਹਠ।
ਜ਼ੀਰੋ ਸਤਵੰਜਾ ਨੜਿਨਵੇਂ।
ਠੀਕ ਹੈ।
ਹਾਂਜੀ,
ਲੈ ਵੀ ਆਹ ਦੇਖ ਲਓ, ਇਹ ਇੱਕ ਵਾਰੀ ਮੈਂ ਜਿਹੜੀ ਹੈਗੀ ਆ ਮੱਝ ਦੀ ਕੱਟੀ ਫੇਰ ਦਿਖਾ ਦਾਂ। ਕੱਟੀ ਵੀ ਸੋਹਣੀ ਆ, ਕੁੰਡੀ ਆ, ਤੇ ਬੱਚੇ ਜਿਹੜੇ।
ਦੋ ਮਹੀਨਿਆਂ ਤੋਂ ਬਾਅਦ ਰਲ ਪਾਉਂਦੀ ਹੈ ਬਈ ਇਹ ਜਮਾ
ਅੱਛਾ ਕਈ ਮਹੀਨਿਆਂ ਬਾਅਦ?
ਸਹੀ, ਪੂਰੇ ਦੋ ਮਹੀਨਿਆਂ ਤੋਂ ਵਿੱਚ ਅੰਦਰ ਅੰਦਰ ਹੀ ਬੋਲ ਪਾਉਂਦੀ ਹੈ ਇਹ।
ਠੀਕ ਆ।
ਹਾਂ ਹਾਂ, ਤੇਰੇ ਸਾਹਮਣੇ ਕੱਟੀ ਖੜੀ ਹੈ ਇਹਦੀ।
ਨਹੀਂ ਮੱਝ ਚੰਗੀ ਹੈ ਤੇਰੀ, ਬਾਕੀ ਜਿਹੜੀ ਰਹਿ ਗਈ ਹੂੰ ਜਿਹੜੀ ਗੱਲਬਾਤ ਰਹਿ ਗਈ ਬਸ ਉਹ ਰਹਿ ਗਈ ਆ ਸਾਡੇ ਸਾਹਮਣੇ ਆ।
ਹਾਂ।
ਤੇ ਕਿਵੇਂ ਲੱਗੀ ਮੱਝ ਦੱਸਿਓ ਜਰੂਰ ਮਿੱਤਰੋ। ਤੇ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਸ਼ੇਅਰ ਕਰਦੇ।